ਸਾਨੂੰ ਰੋਸ ਉਹਨਾਂ ਲੋਕਾਂ ਤੇ ਆ ਜਿਨ੍ਹਾਂ ਨੇ ਸਾਨੂੰ ਇਹੋ ਜਿਹੇ ਵਕਤ ਪਾਤੇ। ਉਹ ਵੀ ਨਹੀਂ ਆਪਣੇ ਤੋਂ ਗੱਲ ਕਰਨ ਦੇ, ਫਿਰ ਇੱਥੇ ਆਜ਼ਾਦੀ ਕਾਹਦੀ ਆ ਵੀ ਉੱਥੇ ਬੈਠੋ ਖੁੰਝੇ ਜੋ ਉੱਥੇ ਚਾਰ ਚੁਫੇਰੇ ਚਿੱਕੜ ਆ, ਨਾਲੀਆਂ ਆ, ਸਾਫ਼ ਜਗ੍ਹਾ ਸੀ।
ਆ ਫਿਰ ਡਾਂਗ ਦੇ ਜ਼ੋਰ ਤੇ ਹੀ ਲੋਕਾਂ ਨੂੰ ਦਬਾਉਂਦੇ ਆ, ਡਾਂਗ ਦੇ ਜ਼ੋਰ ਤੇ ਹੀ ਲੋਕਾਂ ਨੂੰ ਦਬਾਉਂਦੇ ਆ ਵੀ ਤੁਹਾਡੇ ਸਾਥੀ ਵਾਤੀ ਪਾਈ ਆ।
ਅਸੀਂ ਆ ਜਨਤਾ ਨੂੰ ਕਹਿਣਾ, ਅਸੀਂ ਇਸ ਤੋਂ ਬਾਅਦ ਅਸੀਂ ਡਾਂਗ ਨਹੀਂ ਚੱਲਣੀ।
ਬੱਚਿਆਂ ਨੂੰ ਰੋਟੀ ਬਣਾਉਣੀ ਹੈ, ਉਹ ਉੱਥੇ ਘਿਰੀਆਂ ਹੋਈਆਂ ਨੇ ਸਾਡੇ ਇਕੱਠ ਕਾਰਨ, ਤੁਹਾਡੇ ਨਾਕੇ ਕਾਰਨ। ਅਸੀਂ ਥਾਂ ਛੱਡਾਂਗੇ ਉਹਨਾਂ ਨੂੰ ਲੰਘਣ ਵਾਸਤੇ।
ਉਹ ਨਾਕੇ ਨੂੰ ਚੱਕੋ ਤੁਸੀਂ, ਠੀਕ ਆ। ਜੇ ਤੁਸੀਂ ਟਾਈਮ ਨੂੰ ਐਤਕੀ ਦੀ ਨਿਗਾਹ ਲਓ, ਅਸੀਂ ਤੁਹਾਡੇ ਤੇ ਭਰੋਸੇ ਤੇ ਵੀ ਨਿਗਾਹ ਲਓ, ਕੋਈ ਨਹੀਂ ਉਹ ਕਰਕੇ ਵੋਟ ਫਿਰ ਗਾਹਾਂ ਨੂੰ ਦੇਖੋ ਕੀ ਬਣਦਾ ਇਸ ਸ਼ਹਿਰ ਦੇ ਵਿੱਚ ਫਿਰ, ਕਿਉਂਕਿ ਅਸੀਂ ਵੱਧ ਵੀ ਇਕੱਠ ਕਰਾਂਗੇ ਤੇ ਢੰਗ ਵੀ ਸੋਚਾਂਗੇ ਵੀ ਹੁਣ ਕੀ ਕਰੀਏ।
ਗਾਹਾਂ ਨੂੰ ਫਿਰ ਹੋਰ ਹਿਸਾਬ ਨਾਲ ਹੋ ਲਿਆ ਕਰੂ।
ਤੁਹਾਡੇ ਤੇ ਉਦੋਂ ਬਾਅਦ ਸਾਡਾ ਵਿਸ਼ਵਾਸ ਟੁੱਟ ਜੂ। ਅੱਛਾ ਅੱਛਾ ਸਾਹਿਬ, ਇਹ ਤੁਸੀਂ ਹੁਣ ਸੋਚ ਲਓ। ਨਹੀਂ ਨਹੀਂ, ਠੀਕ ਆ ਫਿਰ।
ਵਿਸ਼ਵਾਸ ਤਾਂ ਪਹਿਲਾਂ ਵੀ ਨਹੀਂ,
ਅਸੀਂ ਬਠਿੰਡੇ ਚ ਗਏ, ਉਰਲੇ ਪਾਸੇ ਬੈਠੇ ਰਹੇ, ਕੀ ਕਰਤਾ ਉੱਥੇ ਅਸੀਂ?
ਨਾਲ ਹੀ ਸੀ ਇਹ ਆਪ ਹੀ ਜਾਖੜ ਦੇ।
ਆਪਦੇ ਆਪਦੇ ਆਪਣਾ ਜਜ਼ਬਾਤ ਆ ਜਿਹੜਾ ਉਹ ਆਪਣਾ ਦੱਸੇ।
ਤੁਸੀਂ ਪ੍ਰਧਾਨ ਜੀ, ਇੱਕ ਚੀਜ਼ ਨੂੰ ਸਮਝੋ।
ਬੀਬੀ ਵਾਲੇ ਚੌਂਕ 'ਚ ਖੜੇ ਰਹੇ ਆ, ਕੋਈ ਗੱਲ ਹੀ ਨਹੀਂ ਸੀ।
ਤੁਸੀਂ ਸਾਡੇ ਆਪਦੇ ਹੋ। ਮੇਰਾ ਪੇਸ਼ੈਂਸ
ਤਾਈਓ ਹੀ ਰੋਕਿਆ ਹੋਇਆ ਨਾ।
ਰੁਕੇ
ਲੈਵਲ,
ਨਹੀਂ,
ਰੁਕੇ ਵੇ ਵੀ ਤਾਈਓ ਆ।
ਮੇਰਾ ਜਿਹੜਾ ਪੇਸ਼ੈਂਸ ਲੈਵਲ ਹੈ, ਉਹ ਬਹੁਤ ਵੱਡਾ ਹੈ।
ਜਿੰਨਾ ਟਾਈਮ ਭਰਾਵੋ ਤੁਸੀਂ ਗੁਲਾਮੀ ਚੋਂ
ਅਸੀਂ ਤੁਹਾਨੂੰ ਲਾਂਭਾ ਦੇ ਰਹੇ, ਅਸੀਂ ਤੁਹਾਨੂੰ ਲਾਂਭਾ ਦੇ ਰਹੇ ਹਾਂ। ਉਹਦਾ ਵੀਰ ਜੀ,
ਨਹੀਂ, ਇਹ ਨਹੀਂ ਹੋਊਗੀ।
ਨਹੀਂ ਕਰਾਉਂਦੇ, ਨਹੀਂ ਕਰਾ।
ਜੇ ਬੇਇੱਜ਼ਤੀ ਹੋਈ ਮੁੜ ਕੇ ਸਾਡੇ ਨਾਲ ਗੱਲ ਨਾ ਕਰਿਓ ਤੁਸੀਂ। ਗੱਲ ਤਾਂ ਇੱਥੇ ਹੀ ਆਉਂਦੀ ਆ।
ਉਹ ਤੁਹਾਡੇ ਕੋਲੇ ਪਾਵਰਾਂ ਨੇ।
ਤੁਹਾਡੇ ਤੇ ਵਿਸ਼ਵਾਸ ਕਰੀ ਜਾਂਦੇ, ਸਾਡੇ ਤੇ ਤੁਹਾਨੂੰ ਵਿਸ਼ਵਾਸ ਨਹੀਂ ਆਉਂਦਾ।
ਡਾਂਗ ਹੈਗੀ ਆ ਫਿਰ ਤੁਹਾਡੇ, ਫੇਰ ਦਿਓ ਸਾਡੇ ਤੇ।
ਆਹੋ, ਫਿਰ ਤੁਹਾਡੇ ਕੋਲ ਹੈਗੀ, ਠੀਕ ਆ।
ਸਿੱਧੀਆਂ ਗੋਲੀਆਂ ਉੱਥੇ ਵੀ ਤਾਂ ਚਲਾਈਆਂ ਹੀ ਆ, ਤੁਹਾਡੇ ਕੋਲੇ ਵੀ ਡਾਂਗ ਹੈਗੀ ਆ, ਸੌਖੇ ਤਰੀਕੇ ਨਾਲ ਫੇਰੀ ਜਾਓ।
ਆ ਉਹ ਬਾਰਡਰ ਤੇ ਕੀ ਚੱਲੀਆਂ ਨਹੀਂ ਆ?
ਮੀਡੀਆ ਚ ਆਏ,
ਖਨੌਰੀ ਤੇ ਕੀ ਚੱਲੀਆਂ ਨਹੀਂ?
ਤੁਹਾਨੂੰ ਮਾੜਾ ਮੋਟਾ ਰੋਸ ਕਰ ਲੈਣ ਦਿਓ ਉਹ ਰੋਸ ਕਰ ਲੈਣ ਦਿਓ, ਲੋਕਾਂ ਦੀਆਂ ਜ਼ਮੀਰਾਂ ਹੈਗੀਆਂ ਉਹਨਾਂ ਦੀਆਂ,
ਹਾਂ, ਡਾਂਗ ਫੇਰ ਦਿਓ, ਤੁਹਾਡੇ ਕੋਲੇ ਡਾਂਗ ਹੈਗੀ ਆ। ਲੋਕਾਂ ਦੀ ਜਵਾਨ ਡਾਂਗ ਨਾਲ ਹੀ ਦਵਾਈ ਜਾਂਦੀ ਹੈ ਨਾ ਇੱਥੇ।
ਤੁਹਾਡੀ ਜਿਹੜੇ
ਜਿਨ੍ਹਾਂ ਦਾ ਬਚਾਅ ਕਰੀ ਜਾਂਦੇ
ਸੋਨੂੰ ਕੰਧਾਂ ਬਣ ਕੇ ਖੜਾਇਆ
ਤੁਹਾਡੇ ਵਿਚਾਰ ਹੈ,
ਆ ਉਹ ਸਾਡੇ ਆਪ ਦੇ
ਜਾਂਦਾ ਹੈ।
ਜਿਹੜੇ ਤੁਹਾਡੇ ਵਿਚਾਰ ਹੈ ਉੱਪਰ ਅਫਸਰਾਂ ਤੱਕ ਜਾ ਰਹੇ ਨੇ।
ਨੇ। ਐ ਨਹੀਂ ਪਤਾ ਇੱਥੇ ਹੰਸਰਾਜ ਹੰਸ ਇੱਥੇ ਅੱਜ ਭਾਜ ਉਹਦਾ ਤੜਕੇ ਨੂੰ ਪਤਾ ਦੂਜੇ ਪਾਸੇ ਵਗ ਜੇ।
ਅੱਜ ਆਇਆ ਮੁੜ ਕੇ ਨਹੀਂ ਆਉਣਾ, ਤੁਹਾਡਾ ਵਾਅਦਾ ਸਾਡੇ ਨਾਲ ਰੋਜ਼ ਪੈਂਦਾ ਰਹੂਗਾ।
ਉਹ ਤਾਂ ਆਪਾਂ ਤੋਂ ਜਮਾਂ ਹੀ ਖਤਮ ਹੋਏ ਪਏ ਨੇ, ਉਹਨਾਂ ਦੀਆਂ ਜ਼ਮੀਰਾਂ ਵੀ ਖਤਮ ਹੋਈਆਂ ਪਈਆਂ। ਬਈ ਜੋ ਕੁਛ ਇੱਥੇ ਚੱਲ ਰਿਹਾ, ਕੀ ਤੁਸੀਂ ਉਹਦੇ ਨਾਲ ਸਹਿਮਤ ਹੋ? ਇੱਕ ਕਲਾਕਾਰ ਆ ਉਹ, ਕਲਾ ਉਹ ਹੁੰਦੀ ਆ ਜਿਹੜੀ ਲੋਕਾਂ ਵਾਸਤੇ ਹੋਵੇ। ਉਹਨਾਂ ਦੀ ਕਲਾ ਹੁਣ ਜਾ ਕਿੱਧਰ ਨੂੰ ਰਹੀ ਆ ਇਹਨਾਂ ਕਲਾਕਾਰਾਂ ਦੀ? ਜਾਣੀ ਉਹ ਸਾਰੇ ਹਾਕਮਾਂ ਦੇ ਹੱਕ 'ਚ ਖੜੇ ਨੇ, ਉਹਨੂੰ ਅਸੀਂ ਕਲਾ ਹੀ ਨਹੀਂ ਕਹਿ ਸਕਦੇ। ਲੋਕਾਂ ਨੂੰ ਕਿੰਨਾ ਭਰਮਾਇਆ। ਅਸੀਂ ਉਹਨੂੰ ਦੱਸਣਾ ਸੀ ਇਹ ਗੱਲ ਵੀ ਆਹ ਜਿਹੜਾ ਸਾਡੇ ਸੈਲੋ ਵਾਲਾ ਹੁਣ ਆਹ ਮੰਡੀਆਂ ਖਤਮ ਕਰੀਆਂ, ਇਹ ਠੀਕ ਹੈ? ਸਾਡੇ ਮਜ਼ਦੂਰਾਂ ਦਾ ਜ਼ਿਆਦਾ ਕਰਤਾ, ਟਰੱਕਾਂ ਵਾਲਿਆਂ ਦਾ ਜ਼ਿਆਦਾ ਕਰਤਾ। ਉੱਥੇ ਕੋਈ ਵੀ ਜਾਣੀ ਸਾਰਾ ਦਾ ਸਾਰਾ ਰੁਜ਼ਗਾਰ ਖੁੱਸਦਾ, ਇੱਕੋ ਹੀ ਬੰਦਾ ਉੱਥੇ ਕੰਮ ਕਰੀ ਜਾਂਦਾ ਸੈਲੋ 'ਚ। ਅਸੀਂ ਉਹ ਰੁਜ਼ਗਾਰ ਨੂੰ ਬਚਾਉਣ ਖਾਤਰ ਤੁਰੇ ਹੋਏ ਆ, ਕਿਉਂਕਿ ਇਸ ਤੋਂ ਬਾਅਦ ਸਾਡਾ ਭੁੱਖ ਨਾਲ ਹੀ ਟੱਕਰਾ ਹੋਊ, ਤਾਂ ਸਾਡਾ ਕੋਈ ਗੁਜ਼ਾਰਾ ਨਹੀਂ ਬਣ ਸਕਦਾ। ਅਸੀਂ ਇਸ ਕਰਕੇ ਉਹਨਾਂ ਨੂੰ ਸਵਾਲ ਕਰਨੇ ਨਾ, ਕੋਈ ਉਹਨਾਂ ਨੇ ਕੁਝ ਨਹੀਂ ਕਰਨਾ, ਨਾ ਅਸੀਂ ਰੋੜਾ ਮਾਰਨਾ, ਨਾ ਕੋਈ ਗਾਲ ਦੇਣੀ ਆ, ਨਾ ਮਾੜਾ ਸ਼ਬਦ ਬੋਲਣਾ। ਅਸੀਂ ਸਿਰਫ ਸਵਾਲ ਪੁੱਛਣੇ ਨੇ ਉਹਨਾਂ ਤੋਂ। ਇਹ ਸਵਾਲ ਵੀ ਨਹੀਂ ਸਾਨੂੰ ਪੁੱਛਣ ਦਿੰਦਾ ਇੱਥੋਂ ਦਾ ਪ੍ਰਸ਼ਾਸਨ ਆ ਜਿਹੜਾ।
ਉਹ ਕਹਿੰਦੇ ਕੁੱਟਾਂਗੇ ਵੀ, ਮਾਰਾਂਗੇ ਵੀ, ਪਰ ਰੋਣ ਨਹੀਂ ਦਿੰਦੇ, ਸਾਨੂੰ ਰੋਣ ਨਹੀਂ ਦਿੰਦੇ। ਅਸੀਂ ਰੋਣ ਵਾਸਤੇ ਆਏ ਸੀ। 750 ਦੀ ਕਤਲ ਹੈ, ਇੱਕ ਨੌਜਵਾਨ ਸ਼ਹੁਕਰਨ ਦੀ ਕਤਲ ਹੈ। ਅਸੀਂ ਉਹਨਾਂ ਦੇ ਬੈਨ ਪਾਉਣੇ ਸੀ ਵੀ ਅਸੀਂ ਰੋਣੇ ਆ, ਅਸੀਂ ਕਿਉਂ ਲੜਦੇ ਆ। ਅਸੀਂ ਸੜਕਾਂ ਤੇ ਸਾਡਾ ਸ਼ੌਂਕ ਨਹੀਂ ਹੈਗਾ। ਅਸੀਂ ਸੜਕਾਂ ਤੇ ਆਪਦੀਆਂ ਮੰਗਾਂ ਬਣਾਉਣ ਵਾਸਤੇ, ਆਪਦਾ ਕਿੱਤਾ ਬਚਾਉਣ ਵਾਸਤੇ, ਆਪਦੀ ਖੇਤੀ ਬਚਾਉਣ ਵਾਸਤੇ, MSP ਬਚਾਉਣ ਵਾਸਤੇ। ਅੱਜ ਖੇਤੀ ਘਾਟੇ ਦਾ ਧੰਦਾ ਕਿਵੇਂ ਇੱਥੋਂ ਦੀ ਸਰਕਾਰ ਰੌਲਾ ਪਾ ਰਹੀ ਹੈ। ਬੇਰੁਜ਼ਗਾਰੀ ਦੀ ਭੰਨੀ ਹੋਈ ਨੌਜਵਾਨੀ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕੀਤਾ ਹੋਇਆ ਹੈ। ਜਿਹਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ, ਜਿਹਨੂੰ ਸੋਨੇ ਦੀ ਚਿੜੀ ਕਿਹਾ, ਰੰਗਲਾ ਪੰਜਾਬ ਕਿਹਾ, ਅੱਜ ਸਾਡੇ ਨੌਜਵਾਨਾਂ ਦਾ ਇਹਦੇ ਤੋਂ ਮੋਹ ਭੰਗ ਕਿਉਂ ਹੋ ਗਿਆ? ਕਿਉਂਕਿ ਕੁੱਲ ਅਦਾਰਾ ਜਿਹੜਾ ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ। ਤਾਂ ਕਰਕੇ ਅਸੀਂ ਆਪਦਾ ਪ੍ਰਦਰਸ਼ਨ ਕਰਨ ਆਏ ਹਾਂ, ਇੱਥੇ ਰੋਸ ਕਰਨ ਆਏ ਹਾਂ।
ਅੱਜ ਇੱਥੇ ਜਿਹੜਾ ਹੈਗਾ ਇਸ ਪ੍ਰੋਗਰਾਮ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਸਿਚੁਏਸ਼ਨ ਨੂੰ ਦੇਖਦੇ ਹੋਏ ਸਾਡੇ ਵੱਲੋਂ ਫੋਰਸ ਡਿਪਲੋਏ ਕੀਤੀ ਗਈ ਹੈ। ਜਿਹੜੇ ਪ੍ਰੋਟੈਸਟ ਹੈਗੀ ਹੈ, ਪੀਸਫੁਲ ਪ੍ਰੋਟੈਸਟ ਹਰੇਕ ਦਾ ਹੱਕ ਹੈਗਾ, ਬਟ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਸਾਡੇ ਵੱਲੋਂ ਫੋਰਸ ਡਿਪਲੋਇਮੈਂਟ ਕੀਤੀ ਗਈ, ਬਟ।